ਰੱਖਣ ਅਸੀਂ ਇਸੇ ਤਰ੍ਹਾਂ ਹੀ ਤੁਹਾਡੇ ਜੋੜੇ ਝਾੜ ਕੇ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ ਤੇ ਭਾਈ ਸਰਜੀਤ ਸਿੰਘ ਹੋਰਾਂ ਦੀ ਚੜ੍ਹਦੀ ਕਲਾ ਲਈ ਵੀ ਅਰਦਾਸ ਕਰਦਾ ਹਾਂ, ਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ। ਭਾਈ ਹਰਭਜਨ ਸਿੰਘ ਜੀ ਰਾਹ ਇਸ ਕਰਕੇ ਤੁਸੀਂ ਮੱਥਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ ਟੇਕਣਾ ਹੈ, ਜਿਹੜੀ ਕਿਸੇ ਵੀ ਮਨੁੱਖ ਦੇ ਨਾਲ ਜਾਂ ਕਿਸੇ ਰੱਬ ਦੇ ਪਿਆਰੇ ਦੇ ਨਾਲ ਸਾਂਝੀ ਕਰਨੀ ਹੈ, ਉਹ ਫਤਿਹ ਸਾਂਝੀ ਕਰਨੀ ਹੈ, ਜੋ ਆਪਾਂ ਨੂੰ ਕਰਕੇ ਫਤਿਹ ਦੀ ਦਾਤ ਜਿਹੜੀ ਉਹ ਆਪਣੀ ਝੋਲੀ ਵਿੱਚ ਪਾਈ ਹੈ।
ਸਾਰੀ ਬਣਾ ਕੇ ਸੈਂਡ ਕਰ, ਗਰੁੱਪ 'ਚ ਪਾਈਏ।
ਕਾਕਾ ਅਰਪਨਪ੍ਰੀਤ ਸਿੰਘ ਜੀ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਬਹੁਤ ਸਾਰਾ ਸਤਿਕਾਰ ਆਇਆ। ਵਾਹਿਗੁਰੂ ਚੜ੍ਹਦੀ ਕਲਾ ਕਰਨ। ਹੋਰ ਵੀ ਭਾਜੀ ਬਲਜੀਤ ਸਿੰਘ ਜੀ ਗੁਰੂ ਕੀ ਸੰਗਤ ਵਿੱਚ ਅਰਦਾਸ ਕਰਵਾਉਂਦੇ ਨੇ ਕਿ ਉਹਨਾਂ ਨੂੰ ਦੋਹਤਰਾ ਔਰ ਪੋਤਰਾ ਕਦੇ ਵੀ ਵੇਖੀ ਨਹੀਂ ਜਾਂਦੀ। ਇਸ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਇੱਕ ਵਾਰੀ ਆਪਣੇ ਭਾਵਨਾਵਾਂ ਪੂਰੀਆਂ ਕਰਨ। ਹੋਰ ਸਤਿਕਾਰ ਪ੍ਰਾਪਤੀ ਹੋਣੀ ਗੁਪਤ ਦਾਨ 20 ਰੁਪਏ ਜੱਟ ਦੇ ਪਿਆਰ ਵਿੱਚ ਭੇਜਦੇ ਗਏ ਨੇ। ਵਾਹਿਗੁਰੂ ਚੜ੍ਹਦੀ ਕਲਾ ਕਰ। ਭਾਈ ਸਾਹਿਬ ਹੋਣਾ ਵੱਲੋਂ 100 ਰੁਪਇਆ ਜੱਟ ਦੇ ਪਿਆਰ ਵਿੱਚ ਆਇਆ। ਵਾਹਿਗੁਰੂ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ। ਸਾਰੀਆਂ ਗੁਰੂ ਦੀਆਂ ਸਿੱਖ ਸੰਗਤਾਂ ਦਾ ਧੰਨਵਾਦ, ਬਾਬਾ ਜੀ ਹੋਣਾ ਦਾ ਧੰਨਵਾਦ। ਬਾਬਾ ਜੀ ਹੋਣੀ ਥੋੜੇ ਸਮੇਂ ਕਰਕੇ ਗੁਰੂ ਦੀਆਂ ਸਿੱਖ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ ਆਪਣੇ ਵਿੱਚ ਪੁੱਜ ਰਹੇ ਨੇ। ਆਪਾਂ ਉਹਨਾਂ ਨੂੰ ਜੀ ਆਇਆਂ ਕਹਿਣਾ ਹੈ, ਦਰਸ਼ਨ ਕਰਨੇ ਨੇ ਤਾਂ ਸੇਵਾ ਕਰਕੇ
ਉਹ ਜਵਾਨਾ ਰੱਖੀ ਤੇ ਗੋਲ ਗੱਪੇ ਜਵਾਨਾ ਇੱਧਰ ਓਏ। ਮੁੜ ਕੇ ਦੂਰ ਕੋ ਖਾਂਦੇ ਰਹਾਂਗੇ ਤੇ।
ਬਾਬਾ ਅਰੇ ਬਾਬਾ ਇੱਧਰ ਆ। ਪਾਰੀ ਮੇਰਾ।
ਆ ਵੀਰ।
ਸ਼ਬਦਈ ਜਥਾ, ਖੁੱਲਾ ਸਮਾਂ ਉਹਨਾਂ ਦੇ ਕੋਲ ਹੈ। ਬੜੀਆਂ ਮਿੱਠੀਆਂ ਤੇ ਪਿਆਰੀਆਂ ਆਵਾਜ਼ਾਂ ਹੈ, ਮਨ ਨੂੰ ਮੋਹ ਲੈਂਦੀਆਂ। ਬੜਾ ਪਿਆਰਾ ਰਸ ਕਿੰਨਾ ਸ਼ਬਦਈ ਜਥਾ ਹੈ ਤੇ ਉਹਨਾਂ ਨੇ ਆਪਣੀਆਂ ਮਿੱਠੀਆਂ ਤੇ ਪਿਆਰੀਆਂ ਆਵਾਜ਼ਾਂ ਦੇ ਨਾਲ ਗੁਰੂ ਕੀ ਬਾਣੀ ਦੇ ਸ਼ਬਦ ਜਿਹੜੇ ਨੇ ਸਟੇਜ ਤੇ ਤਿਆਰ ਹੋ ਜਿਹੜੀ ਉਹ ਸਭਾ ਲਓ।
ਲਓ ਜੀ, ਸਮਾਪਤੀ ਆ ਹੁਣ। ਅੱਜ ਬੰਨ ਪੂਰਾ ਪੂਰਿਆ ਗਿਆ ਵਾ।
ਸਮਾਂ ਤੁਹਾਡਾ ਆਪਣਾ ਹੈ, ਜਿੰਨਾ ਸਮਾਂ ਤੁਹਾਡਾ ਦਿਲ ਕਰੇ ਓਨਾ ਸਮਾਂ ਤੁਸੀਂ ਹਾਜ਼ਰੀ ਭਰ ਸਕਦੇ ਹੋ।
ਤੇ ਹੁਣ ਐਂਡ ਹੀ ਆ, ਅੱਜ ਅਰਦਾਸ ਹੋਣੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਸਾਰੀ ਵੇਖਿਓ, ਮਾਫ ਕਰਿਓ ਥੋੜਾ ਗਲਾ ਖਰਾਬ ਹੋ ਗਿਆ, ਪਤਾ ਨਹੀਂ ਕਿੱਦਾਂ। ਇਹ ਵੇਖ ਸਕਦੇ ਹਾਂ ਦੂਜੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦਾ ਵੀ ਉਧਰੋਂ ਵੀ ਪੂਰਾ ਹੋ ਗਿਆ ਵਾ, ਇੱਧਰੋਂ ਅੱਜ ਪੂਰਾ ਹੋ ਜਾਣਾ ਵਾ। ਇਹ ਸੰਤ ਬਾਬਾ ਤਾਰਾ ਸਿੰਘ ਜੀ Sarhali ਸਾਹਿਬ, ਸੰਤ ਬਾਬਾ ਚਰਨ ਸਿੰਘ ਜੀ, ਸੰਤ Baba sukha singh ji, ਉਹਨਾਂ ਦੀ ਮਿਹਰ ਸਦਕਾ ਬੰਨ ਕੰਪਲੀਟ ਹੋ ਗਿਆ ਅੱਜ। ਤੇ ਅੱਜ ਉਹ ਤੁਹਾਨੂੰ ਵਿਖਾ ਦਿੰਦੇ ਆ। ਆਹ ਵਾਲੀ ਸਾਈਡ ਤੋਂ ਸਾਰੀ ਤੋਂ ਪਾਣੀ ਆਇਆ ਸੀ। Pind ਘੋਨੇਵਾਲ ਪਹੁੰਚੇ ਆਪਾਂ। ਵੇਖ ਸਕਦੇ ਪਾਣੀ ਹਲੇ ਵੀ ਖੜਾ। ਤੇ ਅੱਜ ਲਾਸਟ ਕੰਮ ਰਹਿ ਗਿਆ ਬਸ। ਸੇਵਾਦਾਰ ਜਲ ਵਰਤਾ ਰਿਹਾ। ਆ ਵੇਖ ਸਕਦੇ ਪਾਣੀ ਹਲੇ ਵੀ ਖੜਾ ਉਦੋਂ ਦਾ। ਅੱਜ ਕੰਪਲੀਟ ਹੋ ਗਿਆ ਬੰਨ, ਐਂਡ ਹੋ ਗਿਆ ਅੱਜ ਐਂਡ। ਬਸ ਬਸ ਅੱਜ ਫਤਿਹ ਦਾ ਜੈਕਾਰਾ ਬੁਲਾ ਦੇਣਾ ਸਾਰਿਆਂ ਨੂੰ ਕਿ ਬਸ ਅੱਜ ਐਂਡ ਹੀ ਆ ਕੰਮ। ਵੇਖ ਸਕਦੇ ਬਾਬੇ ਸੇਵਾ ਕਰਕੇ।
ਮੋਣਿਆ ਮੰਨੀ ਨਾ।
ਲਓ ਜੀ, ਅੱਜ ਬਸ ਇਹੋ ਥਾਂ ਰਹਿ ਗਿਆ। ਉਧਰਲੀ ਸਾਈਡ ਤੋਂ ਬਚ ਚੁੱਕਾ, ਇੱਧਰਲੀ ਸਾਈਡ ਤੋਂ ਬਚ ਚੁੱਕਾ। Pind ਦਦੇਹਰ ਸਾਹਿਬ ਤੋਂ ਪਹੁੰਚੀ ਸੰਗਤ। ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਘਰ ਸੇਵਾ।
ਮਾੜੇ ਉਹ ਟੁੱਟ ਗਈਆਂ ਨਾ ਉੱਥੇ।
ਲਓ ਜੀ, ਗਰਮ ਜਲ, ਟਿੱਕੀਆਂ, ਗੋਲ ਗੱਪੇ, ਜੋ ਮਰਜ਼ੀ ਅੱਜ ਚੱਲ ਰਿਹਾ ਬਹੁਤ ਪ੍ਰੋਗਰਾਮ ਤੇ ਦੁੱਧ ਵੀ ਚੱਲ ਰਿਹਾ।
ਦੁੱਧ ਚੱਲ ਰਿਹਾ ਦੁੱਧ। ਆਹ ਅੱਜ ਲਾਸਟ ਸਮਾਪਤੀ ਕਰਨੀ ਬਾਬਿਆਂ ਨੇ ਆਹ ਸੁੱਟ ਕੇ ਚੌਥੇ ਬੰਦ ਦੀ।
ਅੱਜ ਸਮਾਪਤੀ ਕਰ ਦੇਣੀ ਬਾਬਿਆਂ ਨੇ, ਚੌਥੇ ਬੰਦ ਹੀ ਅੱਜ ਬਾਬਿਆਂ ਸੇਵਾ ਕਰ ਦੇਣੀ ਬਸ Sarhali.
ਬਾਬਾ ਸੁੱਖਾ ਸਿੰਘ ਆਇਆ, ਅੱਜ ਸਮਾਪਤੀ ਕਰਨੀ ਆ ਬਸ ਤੋੜੇ ਸੁੱਟ ਕੇ।
ਹਾਂ, ਸੰਤ ਬਾਬਾ ਸੁੱਖਾ ਸਿੰਘ ਜੀ Sarhali ਵਾਲੇ ਕਾਰ ਸੇਵਾ। ਤੇ ਅੱਜ ਬੰਨ ਕੰਪਲੀਟ ਹੋ ਗਿਆ ਜੀ। ਫਤਿਹ ਅੱਜ ਬੁਲਾਉਣਗੇ ਐਂਡ ਤੇ।
ਵਿਖਾ ਇੱਧਰ ਕਿੰਨੀ ਸੰਗਤ ਲੱਗੀ ਆ, ਸੰਗਤ ਵੇਖ ਲੱਗੀ ਇੱਧਰ ਨੂੰ ਵਿਖਾ।
ਹਾਂ, ਇਹ ਦਰਿਆਵਾਂ ਨੂੰ ਬੰਨ ਲਾਉਣੇ ਕਿਹੜੇ ਸੌਖੇ ਸੀ, ਬਾਬਿਆਂ ਲਾ ਕੇ ਵਿਖਾ ਤੇ ਫਿਰ ਹੈਂ। ਵੇਖ ਲਓ ਸੰਗਤਾਂ ਨੇ
ਬਾਬਿਆਂ ਦੇ ਕੰਮ ਆ, ਮਾੜਾ ਮੋਟਾ ਕੰਮ ਲਾ ਸਕਦਾ।
ਵੇ ਸਫੈਦੇ ਕਿੱਥੇ ਰੁੜ ਰੁੜ ਗਏ ਆ, ਕਿਹੜੇ ਕਿਹੜੇ ਸਫੈਦੇ ਕਿੱਥੇ ਰੁੜ ਕੇ ਗਏ ਆ,
ਆਹ ਰੇਤਾ ਤਾਂ ਹਿਸਾਬ ਲਾ ਲਾ ਕਿਹੜੇ ਕਿਹੜੇ ਦੜੇ ਵੱਜ ਗਿਆ, ਕਿੰਨਾ ਕੰਮ ਸੀ, ਕਿੰਨਾ
ਬਹੁਤ ਜ਼ਿਆਦਾ। ਹਾਂਜੀ,
ਬੜੇ ਬੜੀ ਚੁੱਕੀ ਗਈ ਆ। ਅਸੀਂ ਉਦੋਂ ਤੋਂ ਆਉਂਦਾ ਜਦੋਂ ਦੇ ਕੰਮ ਚੱਲਣ ਦਿਆ ਵਾ।
ਹਾਂ, ਉਦੋਂ ਤੇ ਬੜੀ ਸੀ।
ਆ ਕਿਸਾਨ ਯੂਨੀਅਨ ਵਾਲੇ ਡਏ ਪੱਧਰੀ ਕਰਨ।
ਹਾਂ, ਕਿਸਾਨ ਯੂਨੀਅਨ ਵਾਲੇ ਪੈਲੀਆਂ ਪੱਧਰੀਆਂ ਕਰਨ ਡਏ ਜੀ ਦੂਜੀ ਸਾਈਡ, ਸਾਹਮਣੇ ਤੁਸੀਂ ਦੇਖ ਸਕਦੇ ਜੀ।
ਬਾਬੂਪੁਰ
ਦੂਜੀ ਸਾਈਡ ਤੇ ਜੇਸੀਬੀ ਲੱਗੀ ਹੋਈ ਆ, ਪੱਧਰਾ ਕਰਨ ਡਈ ਆ। ਇਸ ਸਾਈਡ ਤੇ ਬੋਰੀਆਂ ਨਾਲ ਕੰਪਲੀਟ ਹੋ ਜਾਏਗੀ।
ਉਦੋਂ ਬਾਬਾ ਜਗਤਾਰ ਸਿੰਘ ਦੀ ਸੇਵਾ ਲੱਗੀ ਹੈ, ਬਾਬਾ ਜਗਤਾਰ ਸਿੰਘ ਦੀ ਨਾ ਉਧਰੋਂ ਜਗਤਾਰ ਸਿੰਘ ਦੀ ਲੱਗੀ, ਇਧਰੋਂ ਬਾਬਾ ਸੁੱਖਾ ਸਿੰਘ ਦੀ।
ਅੱਛਾ, ਦੂਜੀ ਸਾਈਡ ਤੋਂ ਬਾਬਾ ਜਗਤਾਰ ਸਿੰਘ ਦੀ ਸੇਵਾ ਲੱਗੀ, ਇੱਧਰਲੀ ਸਾਈਡ ਤੋਂ ਬਾਬਾ ਸੁੱਖਾ ਸਿੰਘ ਜੀ Sarhali ਸਾਹਿਬ ਵਾਲੇ।
ਨਾ ਪੱਧੀ ਕਿੱਲੇ ਲਾਵੇ ਬਾਬਾ ਗੁਰਦੇਵ ਸਿੰਘ ਆਏ ਆਪਣੇ ਦਰੇਹ ਸਾਹਿਬ ਵਾਲੇ ਹਾਂ ਇਹਨਾਂ ਨੂੰ।
ਹਾਂਜੀ ਹਾਂਜੀ। ਲਓ ਜੀ, ਸੰਗਤਾਂ ਆਈਆਂ ਹੋਈਆਂ ਦਲੇਰ ਸਾਹਿਬ ਤੋਂ ਵੀ ਸੇਵਾ ਕਰਨ।